ਬਾਈ ਸਤਿ ਸ੍ਰੀ ਅਕਾਲ। ਬਾਈ ਤੁਹਾਨੂੰ ਅੱਜ Scorpio ਨਿਊ ਨਿਊ ਮਾਡਲ ਜਿਹੜੀ ਗੱਡੀ ਆਈ ਆ ਉਹ ਵਿਖਾ ਰਹੇ ਆ ਜੀ। ਨਿਊ ਮਾਡਲ ਬੁਕਿੰਗ ਤੇ ਲਿਆਂਦੀ ਗੱਡੀ ਤੇ ਤੁਹਾਨੂੰ ਬਾਈ ਨਾਲ ਗੱਲ ਕਰਾਉਣੇ ਆ ਤੇ ਨਾਲੇ ਬਾਈ ਨੂੰ ਆਪਾਂ ਦਿੰਦੇ ਹਾਂ ਵਧਾਈਆਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ। ਤੇ ਆਪਣਾ ਗੱਡੀ ਕਿੱਥੇ ਲੈ ਕੇ ਆਂਦੀ ਜੀ ਆਪਾਂ ਇਹ?
ਇਹ ਅੱਜ ਹੀ ਲਿਆਂਦੀ, ਸੁਬਾਹ ਦਸ ਕੁ ਵਜੇ ਆਈ ਆ।
ਠੀਕ ਹੈ ਜੀ। ਇਹ ਕਿੱਥੋਂ ਆਪਣੇ ਪੰਜਾਬ 'ਚ ਮਿਲ ਜਾਂਦੀ ਸਾਰੀ?
ਹਾਂ, ਇਹ ਅੱਠ ਮਹੀਨੇ ਹੋ ਗਏ ਸੀ ਬੁਕਿੰਗ ਕਰਾਈ ਨੂੰ ਇਹਨੂੰ।
ਅੱਛਾ ਜੀ।
ਇਹ ਹੁਣ ਅਸੀਂ ਕੇਰਲਾ ਤੋਂ ਲਿਆਂਦੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਇੱਥੇ ਪੰਜਾਬ 'ਚ ਮਿਲਦੀ ਨਹੀਂ ਜੀ?
ਨਹੀਂ, ਪੰਜਾਬ 'ਚ ਨਾ ਜੀ ਲਾਂਚ ਤਾਂ ਹੋ ਗਈਆਂ।
ਹਾਂਜੀ।
ਹਜੇ ਵੇਟਿੰਗ 'ਚ ਆ।
ਠੀਕ ਲੋ ਦਰਸ਼ਕੋ, ਤੁਸੀਂ ਤਾਂ ਦੇਖੋ ਬਾਈ ਨਾਲ ਵੀ ਗੱਲ ਕਰਾਤੀ, ਬਾਕੀ ਬਾਅਦ ਚ ਗੱਲ ਕਰਾ ਦਾਂਗੇ।
ਤੇ ਨਹੀਂ ਰਹੇ ਹਜੇ।
ਗੱਡੀ ਦੇਖੋ, ਬਹੁਤ ਸੋਹਣੀ ਗੱਡੀ ਹੈ ਜੀ, ਲੁੱਕ ਗੱਡੀ ਦੀ। ਤੇ ਤੁਹਾਨੂੰ ਤੁਹਾਨੂੰ ਮੈਂ ਕਿਹਾ ਦਿਖਾ ਦਿੰਦੇ ਆ। ਆਪਣੇ ਹੋਰ ਵੀ ਗੱਡੀਆਂ ਦੀ ਵੀਡੀਓ ਬਣਾਉਂਦੇ ਰਹਿੰਦੇ ਹਾਂ। ਬਾਈ ਨੂੰ ਮੈਂ ਕਿਹਾ, ਮੈਂ ਕਿਹਾ ਬਾਈ ਜੀ ਦਿਖਾਓ, ਬਾਈ ਕਹਿੰਦਾ ਕੇਰਲਾ ਤੋਂ ਲਿਆਂਦੀ ਆ। ਤੁਹਾਨੂੰ ਪਤਾ ਬਾਈ ਕਿੰਨੀ ਕਿਲੋਮੀਟਰ ਆ ਤੋਂ ਕੇਰਲਾ ਆਪਣਾ?
ਸਤਾਈ ਸੌ ਕਿਲੋਮੀਟਰ ਚੱਲ ਗਏ ਬਈ।
ਠੀਕ ਹੈ ਜੀ।
ਹੂੰ।
ਆਹ ਦੇਖੋ ਸਤਾਈ ਕਿਲੋ ਸਤਾਈ ਸੌ ਕਿਲੋਮੀਟਰ ਬਾਈ ਨੇ ਜਾ ਕੇ ਲਿਆਂਦੀ ਆ। ਨਾਲੇ ਉਹ ਵੀ ਬਲੈਕ ਦਿੱਤਾ ਬਾਈ ਨੇ, ਪਤਾ ਨਹੀਂ ਲੱਖ ਡੇਢ ਲੱਖ ਰੁਪਈਆ। ਤੇ ਮਾਡਲ ਦੇਖੋ ਜੀ, ਗੱਡੀ ਬਾਕੀ ਖੁੱਲੀ ਡੁੱਲੀ ਆ, ਤੁਸੀਂ ਦੇਖ ਸਕਦੇ ਹੋ। ਬਾਈ ਜੀ ਆ ਖੋਲ ਕੇ ਦਿਖਾਓ ਡਿੱਗੀ। ਆਹ ਦੇਖੋ ਜੀ, ਡਿੱਗੀ ਬਹੁਤ ਖੁੱਲੀ ਡੁੱਲੀ ਆ, ਬੈਗ ਬੂਗ ਟਿਕ ਜਾਂਦੇ ਆ, ਦੇਖ ਸਕਦੇ ਹੋ। ਤੇ ਬਾਕੀ ਗਲਾਈ ਗਲਾਈ ਗਲੂਈ ਬਹੁਤ ਵਧੀਆ ਜੀ, ਬਾਕੀ ਸ਼ੌਕਰ ਲਾਇਆ ਵਾ ਤੇ ਗੱਡੀ ਬਹੁਤ ਸ਼ਾਨਦਾਰ ਆ ਜੀ।
ਥੱਲੇ ਬਹੁਤ ਵਧੀਆ ਗਲਾਈ ਸੀ ਸੱਤ ਸੀਟੜ ਆ।
ਹਾਂਜੀ, ਸੈਵਨ ਸੀਟਡ ਆ ਇਹ ਤੇ ਦੇਖ ਸਕਦੇ ਹੋ ਜੀ।
ਹੂੰ।
ਬਾਕੀ ਤੁਹਾਨੂੰ ਅੰਦਰਲੀ ਲੁੱਕ ਗੱਡੀ ਦੀ ਬਹੁਤ ਸ਼ਾਨਦਾਰ ਆ। Scorpio ਨਿਊ ਮਾਡਲ ਜਿਹੜੀ ਆਈ ਆ, ਉਹ ਨਿਊ ਲਿਖਿਆ ਹੋਇਆ ਜੀ ਇਹਦੇ ਤੇ, ਠੀਕ ਹੈ ਜੀ।
ਹੂੰ ਹੂੰ।
ਦੋ ਸੌ ਵੀਹ ਤੇ ਹੈਗਾ ਕਿਲੋਮੀਟਰ ਲਿਖਿਆ ਹੋਇਆ ਜੀ ਇਹਦਾ। ਬਾਕੀ ਤੁਹਾਨੂੰ ਔਨ ਕਰਕੇ ਵੀ ਦਿਖਾ ਦਿੰਦੇ ਜੀ। ਬਾਕੀ ਸਨਰੂਫ ਵੀ ਹੈਗਾ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਹੁਣ ਬੰਦ ਕਰ ਦੇ ਆਪਾਂ। ਆ ਵਧੀਆ ਮੈਂ ਪੁਲਿਸ ਵਾਲਾ ਲੈ ਲੈਣਾ ਪਹਿਲਾਂ, ਜਿਹੜਾ ਆਈਫੋਨ ਉਹਦੇ 'ਚ ਪਤਾ ਨਹੀਂ ਲੱਗਦਾ ਜੀ। ਹੋਰ ਏਸੀ ਉਸੀ ਦਾ ਸਿਸਟਮ ਆ, ਮਗਰਲਾ ਵੀ ਦਿਖਾਉਣਾ ਵਿੱਚ ਵੜ ਕੇ।
ਚਾਬੀ ਤੇਰੇ ਕੋਲ ਆ ਨਾ?
ਹੂੰ।
ਬਸ ਚਾਬੀ ਬਾਹਰ ਹੀ ਰੱਖੀ।
ਥੱਲੇ ਧਰੇ ਸੀ ਫਲੋਰ ਪਜਾਲੇ।
ਹਾਂ ਹਾਂ, ਕੋਈ ਨਾ, ਉਹ ਚ ਕਰਨਾ। ਬਾਈ ਜੀ ਸਤਿ ਸ੍ਰੀ ਅਕਾਲ। ਥੋੜ੍ਹਾ ਜਿਹਾ ਆਪਣੀ ਨਾ ਵੀਡੀਓ ਥੋੜ੍ਹੀ ਰਹਿ ਗਈ ਸੀ ਆਪਣੇ ਦੱਸਣ ਦੀ ਖਾਤਰ ਕਈ ਬਾਈ ਇੱਧਰੋਂ ਗਏ ਪਹਿਲਾਂ ਜਹਾਜ਼ 'ਤੇ ਜੀ ਕੇਰਲਾ, ਕੇਰਲਾ ਤੋਂ ਫਿਰ ਉੱਧਰੋਂ ਡਰਾਈਵਰੀ ਕਰਕੇ ਬਾਈ ਗੱਡੀ ਲੈ ਕੇ ਆਇਆ। ਉਹ ਥੋੜ੍ਹੀ ਜਿਹੀ ਸਾਡੀ ਵੀਡੀਓ ਘੱਟ ਰਹਿ ਗਈ ਸੀ, ਤਾਂ ਕਰਕੇ ਅਸੀਂ ਦੁਬਾਰੇ ਹੁਣ ਤੁਹਾਨੂੰ ਦੱਸ ਰਹੇ ਹਾਂ ਵੀ ਜਹਾਜ਼ 'ਤੇ ਇੱਧਰੋਂ ਬਾਈ ਗਿਆ ਅਤੇ ਨਵੇਂ ਸਾਲ ਵਾਲੇ ਦਿਨ ਗੱਡੀ ਬਾਈ ਨੇ ਲਿਆਂਦੀ ਚਲਾ ਕੇ, ਠੀਕ ਹੈ ਜੀ। ਉੱਧਰੋਂ ਸਤਾਈ ਸੌ ਕਿਲੋਮੀਟਰ ਚੱਲ ਕੇ ਕੇਰਲਾ ਤੋਂ ਗੱਡੀ ਆਪਣੇ ਪੰਜਾਬ 'ਚ ਲੈ ਕੇ ਆਇਆ ਬਾਈ। ਬੁਕਿੰਗ ਚੱਲਦੀ ਹੈ ਗੱਡੀ ਦੀ ਇਹਦੀ, ਪੰਜਾਬ ਤੋਂ ਮਿਲਦੀ ਨਹੀਂ, ਫਿਰ ਹਾਰ ਕੇ ਕੇਰਲਾ ਤੋਂ ਲੈ ਕੇ ਆਇਆ ਜੀ, ਜਹਾਜ਼ 'ਤੇ ਗਏ ਸੀ। ਧੰਨਵਾਦ।